ਅੰਮ੍ਰਿਤਸਰ ਦੇ ਦਿਹਾਤੀ ਦੇ ਅਧੀਨ ਪੈਂਦਾ ਥਾਣਾ ਕੰਬੋ ਇੱਕ ਨੌਜਵਾਨ ਦਾ ਕੀਤਾ ਇਨਕਾਊਂਟਰ। ਦੱਸਿਆ ਜਾ ਰਿਹਾ ਹੈ ਕਿ ਪਿੰਡ ਧੂਲਕਾ ਪਿਛਲੇ ਦਿਨੀਂ ਇਹ ਦੁਕਾਨਦਾਰ ਦੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਦੀ ਭਾਲ ਪੁਲਿਸ ਲਗਾਤਾਰ ਕਰ ਰਹੀ ਸੀ। ਉਹਨਾਂ ਦੋਸ਼ੀਆਂ ਵਿੱਚੋਂ ਕੱਲ ਇੱਕ ਦੋਸ਼ੀ ਦਾ ਇਨਕਾਊਂਟਰ ਕੀਤਾ ਗਿਆ ਸੀ, ਜਿਸ ਦੀ ਜੇਰੇ ਇਲਾਜ ਦੌਰਾਨ ਮੌਤ ਹੋ ਗਈ ਸੀ।
ਆਦਮੀਆਂ ਦਾ ਮੁਕਾਬਲਾ ਕੀਤਾ ਅਤੇ ਇਸ ਨੂੰ ਜਿਹੜਾ ਹੈ ਕਾਬੂ ਕੀਤਾ ਗਿਆ ਹੈ। ਇਹ ਤਸਵੀਰਾਂ, ਇਲਾਕਾ ਜਿਹੜਾ ਹੈ ਕੱਥੂ ਨੰਗਲ ਦਾ ਏਰੀਆ ਪੈਂਦਾ ਹੈ ਔਰ ਜਿੱਥੇ ਦੇ ਇਹ ਸਾਹਮਣੇ ਆਈ।
ਉਸ ਦੇ ਹੀ ਸਾਥੀ ਦਾ ਅੱਜ ਥਾਣਾ ਕੰਬੋ ਪੁਲਿਸ ਵੱਲੋਂ ਇਨਕਾਊਂਟਰ ਕੀਤਾ ਗਿਆ। ਮੌਕੇ ਦਾ ਜਾਇਜ਼ਾ ਲੈਣ ਵਾਸਤੇ ਅੰਮ੍ਰਿਤਸਰ ਦੇ ਐਸਐਸਪੀ ਅਤੇ ਹੋਰ ਆਲਾ ਅਧਿਕਾਰੀ ਪਹੁੰਚ ਰਹੇ ਹਨ।
ਵੇਖੋ ਕਿ ਕਿਸ ਤਰੀਕੇ ਨਾਲ ਇੱਥੇ ਫਾਇਰਿੰਗ ਹੋਈ, ਉਹ ਤਸਵੀਰਾਂ ਦਿਖਾਉਂਦੇ ਆ। ਦਰਖਤ ਤੇ ਇਸ ਵੇਲੇ ਅ,
ਐਂਕਰ ਅੰਮ੍ਰਿਤਸਰ ਦਿਹਾਤੀ ਪੁਲਿਸ ਥਾਣਾ ਕੰਬੋ ਨੇ ਇੱਕ ਨੌਜਵਾਨ ਦਾ ਕੀਤਾ ਇਨਕਾਊਂਟਰ। ਦੱਸਿਆ ਜਾ ਰਿਹਾ ਹੈ ਕਿ ਪਿਛਲੇ ਦਿਨੀਂ ਪਿੰਡ ਧੂਲਕੇ ਵਿੱਚ ਇੱਕ ਦੁਕਾਨਦਾਰ ਦੇ ਗੋਲੀਆਂ ਮਾਰ ਕੇ ਕੀਤਾ ਗਿਆ ਸੀ ਕਤਲ, ਜਿਸ ਦੌਰਾਨ ਕੱਲ ਇੱਕ ਨੌਜਵਾਨ ਦਾ ਕੀਤਾ ਗਿਆ ਸੀ ਇਨਕਾਊਂਟਰ, ਜਿਸ ਦੀ ਪਹਿਚਾਣ ਰਾਜਾ ਬਿੱਲਾ ਵਜੋਂ ਹੋਈ ਸੀ। ਐਨਕਾਊਂਟਰ ਦੌਰਾਨ ਉਸ ਦੀ ਮੌਤ ਹੋ ਗਈ ਸੀ। ਇੱਕ ਨੌਜਵਾਨ ਮਨਦੀਪ ਸਿੰਘ ਸੰਮੀ ਨੂੰ ਕੀਤਾ ਗਿਆ ਸੀ ਗ੍ਰਿਫਤਾਰ। ਉਸ ਦੀ ਪੁੱਛਗਿੱਛ ਦੌਰਾਨ ਪਤਾ ਚੱਲਿਆ ਕਿ ਉਸ ਮਰਡਰ ਦੌਰਾਨ ਜੋ ਵੈਪਨ ਵਰਤੇ ਗਏ ਸੀ, ਉਹ ਸੁਖਪ੍ਰੀਤ ਉਰਫ ਸੁਖ ਵੱਲੋਂ ਪ੍ਰੋਵਾਈਡ ਕੀਤੇ ਗਏ ਸੀ, ਜੋ ਕਿ ਪਟਿਆਲੇ ਦਾ ਰਹਿਣ ਵਾਲਾ। ਜਦ ਪੁਲਿਸ ਨੂੰ ਇਤਲਾਹ ਮਿਲੀ ਤਾਂ ਪੁਲਿਸ ਵੱਲੋਂ ਨਾਕਾ ਲਗਾ ਕੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਵੱਲੋਂ ਪੁਲਿਸ ਦੇ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਫਾਇਰਿੰਗ ਦੌਰਾਨ ਜੋ ਵੀ ਕਾਰਵਾਈ ਵਿੱਚ ਪੁਲਿਸ ਵੱਲੋਂ ਵੀ ਫਾਇਰਿੰਗ ਕੀਤੀ ਗਈ, ਜਿਸ ਦੇ ਵਿੱਚ।
ਮਾਸਕ ਦੇ ਸੀਗੇ ਤੇ ਉਹਦੇ ਵਿੱਚ ਜਿਵੇਂ ਕੱਲ੍ਹ ਦਾ ਘਟਨਾਕ੍ਰਮ ਤੁਹਾਡੇ ਸਾਰਿਆਂ ਪ੍ਰੈਸ ਦੇ ਸਾਹਮਣੇ ਹੈਗਾ ਕਿ ਐਸਐਸਪੀ ਅੰਮ੍ਰਿਤਸਰ ਰੂਰਲ ਸ਼੍ਰੀ ਸੁਹੇਲ ਮੀਰ ਜੀ ਨੇ ਆਪਣੇ ਪਰਸਨਲ ਨਿਗਰਾਨੀ ਹੇਠ ਜਿਹੜੀਆਂ ਟੀਮਾਂ ਨਿਯੁਕਤ ਕੀਤੀਆਂ, ably led by D S P Gurinder Nagra, Gurinder, Arun Sharma, ਉਹਨਾਂ ਨੇ ਜਿਹੜੇ ਦੋ ਉਹ ਅ, ਮੁਜਰਮ ਸੀ ਮੇਨ, ਜਿਹੜੇ ਇੱਕ ਅ, ਰਾਜਨ ਬਿੱਲਾ, ਜਿਹਦਾ ਕੱਲ੍ਹ ਪੁਲਿਸ ਐਕਸ਼ਨ ਦੇ ਵਿੱਚ ਜਿਹੜਾ ਨਿਊਟਰਲਾਈਜ਼ ਹੋਇਆ, ਤੇ ਦੂਸਰਾ ਸ਼ੰਮੀ, ਅ, ਮਨਦੀਪ ਸ਼ੰਮੀ, ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ। ਉਸ ਦੀ ਲੜੀ ਦੇ ਵਿੱਚ ਹੀ ਜਦੋਂ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਇਹ ਪਤਾ ਲੱਗਿਆ ਸੀਗਾ ਕਿ ਇਹ ਜਿਹੜੀ ਸਾਨੂੰ ਜਿਹੜੀ ਜਿੱਦਾਂ ਉਸ ਨਾਲ ਕੜੀ ਨਾਲ ਕੜੀ ਜੋੜੀ, ਤੇ ਅੱਜ ਸਾਨੂੰ ਸੋਰਸ ਨੇ ਦੱਸਿਆ ਕਿ ਇਹ ਜਿਹੜੇ ਵਾਰਦਾਤ ਜਦੋਂ ਹੋਈ ਹੈ, ਜਿਹੜੇ ਇਹ ਸਾਰੇ ਵੈਪਨ ਹੈ, ਉਹਨਾਂ ਦੇ ਡਿਸਕਲੋਜ਼ਰ ਤੋਂ ਵੀ ਤੇ ਇਹਦੇ ਪਲੱਸ ਸਾਡੀ ਜਿਹੜੀ ਆਪਦੀ ਇੰਟੈਲੀਜੈਂਸ ਹੈ, ਉਹਦੇ ਤੋਂ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਉਸ ਮਰਡਰ ਦੇ ਵਿੱਚ ਜਿਹੜੇ ਵੈਪਨ ਯੂਜ਼ ਕੀਤੇ ਗਏ ਸੀਗੇ, ਉਹ ਇਹ ਸੁਖਪ੍ਰੀਤ ਏਲੀਅਸ ਸੁੱਖ, ਜੋ ਕਿ ਅ, ਪਟਿਆਲਾ ਜ਼ਿਲ੍ਹੇ ਦਾ ਰਹਿਣ ਵਾਲਾ ਹੈਗਾ, ਉਸਨੇ ਇਹਨਾਂ ਨੂੰ ਪ੍ਰੋਵਾਈਡ ਕੀਤੇ ਸੀਗੇ ਆਪਣੇ ਫੋਰਨ ਹੈਂਡਲਰਾਂ ਦੇ ਕਹਿਣ ਤੇ। ਅਤੇ ਇਹ ਜਿਹੜੇ ਦੋ ਮੁਜਰਮ ਸੀਗੇ ਅ, ਆਪਣਾ ਉਸ ਖਿਲਚੀਆਂ ਮਰਡਰ ਕੇਸ ਦੇ ਵਿੱਚ, ਉਹ ਕ੍ਰਾਈਮ ਕਰਕੇ ਇਹਦੇ ਕੋਲੇ ਇਹ ਇਹ ਉਹਨਾਂ ਨੂੰ ਪਨਾਹ ਵੀ ਦਿੰਦਾ ਹੈ, ਉਹਦੇ ਕੋਲੇ ਜਾ ਕੇ ਰਹਿੰਦੇ ਵੀ ਹੈ ਜ਼ਿਲ੍ਹਾ ਪਟਿਆਲਾ ਦੇ ਵਿੱਚ। ਤੇ ਅੱਜ ਸਾਨੂੰ ਇੱਕ ਭਰੋਸੇਯੋਗ ਸੂਤਰਾਂ ਮਿਲਿਆ ਸੀ ਕਿ ਇਹ ਫੇਰ ਇੱਥੇ ਇਸ ਇਲਾਕੇ ਦੇ ਵਿੱਚ ਆਇਆ ਹੋਇਆ, ਇਸਨੇ ਆਪਣੇ ਫੋਰਨ ਹੈਂਡਲਰਾਂ ਦੇ ਇਸ਼ਾਰੇ ਤੇ ਆਪਣੇ ਕਿਸੇ ਹੋਰ ਮੋਡਿਊਲ ਨਾਲ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਹੈਗਾ। ਉਸ ਸੰਬੰਧ ਵਿੱਚ ਹੀ ਅ, ਸਾਰਾ ਨੋਟਿਸ ਵਿੱਚ ਐਸਐਸਪੀ ਸਾਹਿਬ ਨੇ ਲਿਆਂਦਾ ਤੇ ਇਹਨਾਂ ਨੇ ਆਪਣੀ ਜੇਰੇ ਨਿਗਰਾਨੀ ਟੀਮਾਂ ਜਿਹੜੀਆਂ ਹੈਗੀਆਂ ਬਣਾਈਆਂ। ਯਾਦਵਿੰਦਰ ਅ, ਜਿਹੜੇ ਡੀਐਸਪੀ ਅਟਾਰੀ ਨੇ, ਅਜੇਪਾਲ ਜਿਹੜੇ ਐਸਐਚਓ ਕੰਬੋ ਨੇ, ਇੰਸਪੈਕਟਰ ਜਿਹੜੇ ਸੀਆਈ ਨੇ ਤੇ ਅ, ਨਾਗਰਾ ਸਾਹਿਬ, ਇਹਨਾਂ ਨੇ ਰਲ ਕੇ ਇੱਕ ਟਰੈਪ ਲੇ ਕੀਤਾ ਸੀਗਾ। ਤਾਂ ਫਿਰ ਜਦੋਂ ਇਹ ਜਦੋਂ ਆਹ ਜਿਸ ਤਰ੍ਹਾਂ ਤੁਸੀਂ ਮੌਕਾ ਦੇਖਿਆ ਹੈਗਾ, ਇਧਰੋਂ ਆ ਰਿਹਾ ਸੀਗਾ ਤੇ ਇਸ ਨੂੰ ਜਿਸ ਤਰ੍ਹਾਂ ਰੁਕਣ ਦਾ ਇਸ਼ਾਰਾ ਕੀਤਾ ਤੇ ਇਸ ਨੂੰ ਪਤਾ ਲੱਗ ਗਿਆ ਸੀਗਾ ਕਿ ਪੁਲਿਸ ਨੂੰ ਕੋਈ ਪੁਖਤਾ ਜਾਣਕਾਰੀ ਹੋਣੀ ਹੈ। ਇਸ ਨੇ ਅਨਪ੍ਰੋਵੋਕਡ ਫਾਇਰਿੰਗ ਕੀਤੀ ਹੈ ਪੁਲਿਸ ਵਿੱਚ ਤੇ ਉਹਦੇ ਵਿੱਚ ਜਿਹੜਾ ਹੈਗਾ ਅ, ਉਹਦੇ ਵਿੱਚ ਇਨ ਐਕਸਚੇਂਜ ਆਫ ਫਾਇਰ ਦੇ ਵਿੱਚ ਇਹ ਇੰਜਰਡ ਹੋਇਆ and he has been overpowered. ਮੌਕੇ ਦਾ ਅਸੀਂ ਅਸੀਂ ਹਲੇ ਇੰਸਪੈਕਟ ਕੀਤਾ ਹੈਗਾ, ਹਲੇ ਇੱਕ ਨੌਂ ਐਮ ਐਮ ਦੀ ਗਲੌਕ ਦੀ ਗਲੌਕ ਪਿਸਟਲ ਹਲੇ ਦਿਖ ਰਹੀ ਹੈ। ਬਾਕੀ ਫੋਰੈਂਸਿਕ ਟੀਮ ਜਿਹੜੀ ਹੈਗੀ ਹੈ is on the scene, ਉਹ ਸਾਰਾ ਗਹਿਨ ਇਹਦਾ ਸੀਨ ਆਫ ਕ੍ਰਾਈਮ ਦਾ ਜਿਹੜੀ ਜਾਂਚ ਕਰੇਗੀ। ਜਿਸ ਤਰ੍ਹਾਂ ਵੀ ਕੋਈ ਚੀਜ਼ ਸਾਹਮਣੇ ਆਏਗੀ, we will update you accordingly.
Sir, ਇਹਨੇ ਦੇਖ ਕੇ ਸਿੱਧਾ ਪੁਲਿਸ ਤੇ ਫਾਇਰਿੰਗ ਕੀਤੀ, ਕਿਉਂਕਿ ਦਰਖਤ ਤੇ ਵੀ ਗੋਲੀ ਵੱਜੀ ਹੈ ਜੀ।
ਅੰਨੇਵਾਹ ਤਾਬੜਤੋੜ ਅਹ, ਤਾਂ ਇਹੀ ਹੁੰਦਾ ਕਿ ਜਿੱਧਰ ਉਹਨੂੰ ਐਂ ਲੱਗਦਾ ਮੈਂ ਭੱਜ ਲਵਾਂ ਕਿਸੇ ਤਰੀਕੇ ਨਾਲ। ਸੋ ਅਨਪ੍ਰੋਵੋਕਡ ਫਾਇਰਿੰਗ ਹੈ। ਅਹ, ਪੁਲਿਸ ਬੜੇ ਰੈਸਟ੍ਰੇਂਟ ਅੰਡਰ ਦੀ ਲਾਅ ਰਹਿ ਕੇ ਹੀ ਅਸੀਂ ਅਹ, ਕਰਦੇ ਹੈਗੇ ਆ। ਇਸ ਕਰਕੇ he has been injured in the shoot out ਤੇ he has been overpowered and he is being shifted to the for the medical treatment.
ਤੇ ਸਰ, ਕਿੰਨੇ ਰਾਉਂਡ ਦੇ ਵੱਲੋਂ ਫਾਇਰ ਕੀਤੇ?
ਹਲੇ ਤਾਂ ਜੋ ਹਲੇ ਨੇਕਡ ਆਈ ਨੂੰ ਦਿਖ ਰਹੇ ਆ, ਦੋ ਹੀ ਦਿਖ ਰਹੇ ਆ। ਬਾਕੀ forensic team is on the scene. ਤੁਸੀਂ ਜਿਵੇਂ ਦੇਖ ਰਹੇ ਹੋ, ਸਾਰਾ ਗਹਿਨ ਸੀਨ ਆਫ ਕ੍ਰਾਈਮ ਦਾ ਜਾਂਚ ਹੋਊਗੀ, ਫਿਰ ਜਿਸ ਤਰ੍ਹਾਂ ਕੋਈ ਆਏਗਾ, we will update you accordingly.
ਇਹ ਕਿੱਥੋਂ ਦਾ ਰਹਿਣ ਵਾਲਾ ਜੀ ਬੇਸਿਕ?
ਇਹ ਬੇਸਿਕਲੀ ਡਿਸਟ੍ਰਿਕਟ ਪਟਿਆਲੇ ਦਾ ਰਹਿਣ ਵਾਲਾ ਹੈ।
ਤੇ ਇੱਥੇ ਫਿਰ ਵੱਡੀ ਵਾਰਦਾਤ ਕਰਨ ਜਾ ਰਿਹਾ
ਅੱਜ ਵੀ ਫਿਰ ਮਤਲਬ ਆਪਣੇ ਉਹ ਜਿਹੜੇ ਫੋਰਨ ਇਹਨਾਂ ਦੇ ਹੈਂਡਲਰ ਆ, ਹੋਰ ਪਹਿਲਾਂ ਤਾਂ ਇੱਕ ਮੋਡਿਊਲ ਸੀ ਜਿਹੜਾ ਅਸੀਂ ਮੋਡਿਊਲ ਬਸਟ ਕਰ ਲਿਆ ਸੀ, ਜਿਹੜੇ ਦੇ ਵਿੱਚ ਇੱਕ ਕੱਲ ਜਿਹੜਾ ਪੁਲਿਸ ਐਕਸ਼ਨ ਹੋਇਆ, ਉਹਦੇ ਵਿੱਚ ਖਿਲਚੀਆਂ ਮਰਡਰ ਕੇਸ ਦੇ ਦੋਨੋਂ ਮੁਜਰਮ ਜਿਹੜੇ ਹੈਗੇ ਆ, ਇੱਕ ਗ੍ਰਿਫਤਾਰ ਹੋ ਗਿਆ ਸੀ ਤੇ ਇੱਕ ਪੁਲਿਸ ਐਕਸਚੇਂਜ ਚ ਨਿਊਟਰਲਾਈਜ਼ ਹੋ ਗਿਆ ਸੀ। ਅੱਜ ਇਹ ਉਹਨਾਂ ਦੇ ਆਪਣੇ ਫੋਰਨ ਜਿਹੜੇ ਹੈਂਡਲਰ ਸੀ, ਉਹਨਾਂ ਦੇ ਇਸ਼ਾਰਿਆਂ ਤੇ ਆਪਣੇ ਕਿਸੇ ਹੋਰ ਮੋਡਿਊਲ ਨਾਲ ਹੋਰ ਵਾਰਦਾਤ ਨੂੰ ਅੰਜਾਮ ਦੇਣ ਲਈ ਇਸ ਇਲਾਕੇ ਵਿੱਚ ਆਇਆ ਹੋਇਆ ਸੀਗਾ। ਸੋ ਅਕੋਰਡਿੰਗਲੀ ਅਸੀਂ ਹਿਊਮਨ ਇੰਟ ਤੇ ਟੈਕਨੀਕਲ ਇੰਟੈਲੀਜੈਂਸ ਦੇ ਨੂੰ ਕੜੀਆਂ ਨਾਲ ਕੜੀ ਜੋੜਦੇ ਹੋਏ we have located him and ਉਸਨੇ ਫਿਰ ਜਿਹੜੀ ਜਿਹੜਾ ਘਟਨਾਕ੍ਰਮ ਹੈ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਉਸ ਤਰ੍ਹਾਂ ਹੋਇਆ।
ਜੀ। ਸਰ, ਤੁਸੀਂ ਇੱਥੇ ਦੇਖਿਆ।
ਇੱਕ ਮਿੰਟ।